ਸਤਿ ਸ਼੍ਰੀ ਅਕਾਲ ਜੀ। ਸੂਰਜ ਸਿਰ ਤੇ ਚੜ੍ਹ ਗਿਆ, ਪਰ ਇਸ ਮਹਾਰਾਣੀ ਦੀ ਹਜੇ ਨੀਂਦ ਨਹੀਂ ਉਤਰੀ। ਅਜੇ ਇੱਕ ਹਫ਼ਤਾ ਵੀ ਨਹੀਂ ਹੋਇਆ ਵਿਆਹ ਨੂੰ ਅਤੇ ਹੁਣ ਤੋਂ ਹੀ ਸਭ ਤੇ ਆਪਣਾ ਹੱਕ ਜਤਾਉਣਾ ਚਾਹੁੰਦੀ ਹੈ। ਸਾਰੇ ਮਹਿਮਾਨ ਚਾਹ ਦੀ ਉਡੀਕ ਕਰ ਰਹੇ ਹਨ। ਸੁਰਿੰਦਰ ਕੌਰ ਜਲਦੀ-ਜਲਦੀ ਨੂੰਹ ਦੇ ਕਮਰੇ ਵਿੱਚ ਗਈ ਤਾਂ ਦੇਖਿਆ ਅਮਨ ਉੱਥੇ ਸੀ ਹੀ ਨਹੀਂ। ਇਹ ਦੇਖ ਕੇ ਸੁਰਿੰਦਰ ਕੌਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਨਾਲ ਹੀ ਡਰਦੇ ਮਾਰੇ ਉਸਦੇ ਹੱਥ ਪੈਰ ਫੁੱਲਣ ਲੱਗੇ। ਕੀ ਹੋਇਆ ਮੰਮੀ? ਤੂੰ ਤਾਂ ਭਾਬੀ ਨੂੰ ਸੱਦਣ ਗਈ ਸੀ, ਪਰ ਤੂੰ ਤਾਂ ਖੁਦ ਹੀ ਭਿੱਜੀ ਬਿੱਲੀ ਦੀ ਤਰ੍ਹਾਂ ਕੰਬ ਰਹੀ ਹੈ। ਸੁਰਿੰਦਰ ਕੌਰ ਕੁਝ ਕਹਿੰਦੀ, ਇਸ ਤੋਂ ਪਹਿਲਾਂ ਹੀ ਦਰਵਾਜ਼ੇ ਤੇ ਅਮਨ ਨੂੰ ਪੁਲਿਸ ਦੇ ਨਾਲ ਦੇਖ ਕੇ ਉਹਨਾਂ ਦੇ ਨਾਲ-ਨਾਲ ਸਾਰੇ ਮਹਿਮਾਨਾਂ ਦੀਆਂ ਅੱਖਾਂ ਵੀ ਖੁੱਲੀਆਂ ਰਹਿ ਗਈਆਂ। ਅਮਨ ਦੀ ਨਣਦ ਪ੍ਰੀਤੀ ਅਮਨ ਨੂੰ ਫੜ ਕੇ ਇੱਕ ਕੋਨੇ ਵਿੱਚ ਲੈ ਗਈ ਅਤੇ ਉਸ ਦੇ ਵਾਲਾਂ ਨੂੰ ਫੜ ਕੇ ਬੋਲੀ, ਇਹ ਕੀ ਨਾਟਕ ਲਾ ਰੱਖਿਆ ਹੈ ਭਾਬੀ? 4 ਦਿਨਾਂ ਵਿੱਚ ਹੀ ਆਪਣੇ ਰੰਗ ਵਿਖਾਉਣ ਲੱਗੀ। ਅੱਜ ਅਮਨ ਨੇ ਪ੍ਰੀਤੀ ਦਾ ਹੱਥ ਫੜਿਆ ਤੇ ਉਸ ਦੀ ਗੱਲ੍ਹ ਤੇ ਖਿੱਚ ਕੇ ਦੋ ਥੱਪੜ ਜੜ ਦਿੱਤੇ। ਨੂੰਹ ਦਾ ਇਹ ਰੂਪ ਦੇਖ ਕੇ ਘਰ ਵਿੱਚ ਆਏ ਹੋਏ ਸਾਰੇ ਮਹਿਮਾਨਾਂ ਦਾ ਮੂੰਹ ਖੁੱਲ੍ਹਾ ਰਹਿ ਗਿਆ। ਸੁਰਿੰਦਰ ਕੌਰ ਗੁੱਸੇ ਨਾਲ ਭਰੀ ਹੋਈ ਆਈ ਤੇ ਕਿਹਾ, ਬੇਵਕੂਫ ਔਰਤ, ਤੇਰੀ ਇੰਨੀ ਹਿੰਮਤ ਕਿ ਤੂੰ ਮੇਰੀ ਧੀ ਤੇ ਹੱਥ ਚੁੱਕੇ? ਤੇਰੀ ਇੰਨੀ ਔਕਾਤ ਨਹੀਂ ਹੈ ਕਿ ਤੂੰ ਮੇਰੀ ਧੀ ਨੂੰ ਹੱਥ ਵੀ ਲਾ ਸਕੇ। ਗਰੀਬ ਅਤੇ ਭੁੱਖੇ ਨੰਗੇ ਖਾਨਦਾਨ ਦੀ, ਜਿਸ ਦੇ ਪਿਓ ਦਾ ਅੱਜ ਤੱਕ ਪਤਾ ਨਹੀਂ, ਪਤਾ ਨਹੀਂ ਇਸ ਦੀ ਮਾਂ। ਸੁਰਿੰਦਰ ਕੌਰ ਅੱਗੇ ਕੁਝ ਨਾ ਕਹਿ ਸਕੀ ਕਿ ਖਿੱਚ ਕੇ ਇੱਕ ਥੱਪੜ ਸੁਰਿੰਦਰ ਕੌਰ ਦੀ ਗੱਲ੍ਹ ਤੇ ਵੱਜਿਆ। ਖਬਰਦਾਰ ਮੰਮੀ, ਜੇਕਰ ਮੇਰੀ ਮਾਂ ਦੇ ਖਿਲਾਫ ਇੱਕ ਸ਼ਬਦ ਵੀ ਬੋਲਿਆ ਤਾਂ ਮੈਂ ਤੁਹਾਡੀ ਜ਼ੁਬਾਨ ਖਿੱਚ ਲਵਾਂਗੀ। ਸੁਰਿੰਦਰ ਕੌਰ ਇੱਕ ਥੱਪੜ ਨਾਲ ਹੀ ਆਪਣੀ ਗੱਲ੍ਹ ਨੂੰ ਸਹਿਲਾਉਣ ਲੱਗੀ ਤਾਂ ਅਮਨ ਨੇ ਕਿਹਾ, ਹੁਣ ਪਤਾ ਲੱਗਾ ਮੰਮੀ ਜੀ ਕੀ ਦਰਦ ਹੁੰਦਾ ਹੈ। ਤੁਹਾਨੂੰ ਕੀ ਲੱਗਿਆ ਕਿ ਮੈਂ ਗਰੀਬ ਖਾਨਦਾਨ ਦੀ ਹਾਂ ਤਾਂ ਤੁਸੀਂ ਜੋ ਕਰੋਗੇ ਮੈਂ ਉਹ ਸਹਿੰਦੀ ਰਹਾਂਗੀ? ਅਤੇ ਕਿਸ ਨੇ ਕਿਹਾ ਕਿ ਮੈਂ ਗਰੀਬ ਹਾਂ? ਜੇਕਰ ਤੁਹਾਨੂੰ ਮੇਰੀ ਸੱਚਾਈ ਪਤਾ ਲੱਗੂਗੀ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਸੁਰਿੰਦਰ ਕੌਰ ਤੇ ਪ੍ਰੀਤੀ ਦੇ ਨਾਲ-ਨਾਲ ਸਾਰੇ ਮਹਿਮਾਨ ਵੀ ਅਮਨ ਦੇ ਮੂੰਹ ਵੱਲ ਵੇਖਣ ਲੱਗੇ। ਇੰਨਾ ਕਹਿ ਕੇ ਅਮਨ ਚੁੱਪ ਹੋ ਗਈ ਤਾਂ ਸੁਰਿੰਦਰ ਕੌਰ ਮਗਰਮੱਛ ਦੇ ਨਕਲੀ ਹੰਝੂ ਦਿਖਾਉਂਦੀ ਹੋਈ ਬੋਲੀ, ਦੇਖਿਆ ਮੈਡਮ ਜੀ, ਸਾਡੀ ਬਹੂ ਸਾਡੇ ਨਾਲ ਕਿਹੋ ਜਿਹਾ ਵਰਤਾਓ ਕਰਦੀ ਹੈ। ਤੁਸੀਂ ਇਹਨੂੰ ਤੁਰੰਤ ਹੀ ਫੜ ਲਵੋ। ਤਾਂ ਉਦੋਂ ਹੀ ਇੱਕ ਮਹਿਲਾ ਕਾਂਸਟੇਬਲ ਬੋਲੀ, ਤੁਸੀਂ ਹੋਸ਼ ਵਿੱਚ ਤਾਂ ਹੋ ਮੈਡਮ ਜੀ? ਬੋਲਣ ਤੋਂ ਪਹਿਲਾਂ ਸੋਚ ਲਵੋ ਕਿ ਕਿਸ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਅਸੀਂ ਉਸ ਨੂੰ ਨਹੀਂ ਫੜ ਸਕਦੇ। ਇੰਨਾ ਕਹਿ ਕੇ ਸਾਰਿਆਂ ਨੇ ਇਕੱਠਿਆਂ ਹੀ ਅਮਨ ਨੂੰ ਸਲੂਟ ਕੀਤਾ ਤਾਂ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਇੱਕਦਮ ਹਨੇਰਾ ਛਾ ਗਿਆ। ਓਹ ਮੰਮੀ ਜੀ, ਮੰਮੀ ਜੀ, ਜਰਾ ਸੰਭਲੋ ਆਪਣੇ ਆਪ ਨੂੰ। ਚਲੋ ਹੁਣ ਮੈਂ ਤੁਹਾਨੂੰ ਇੱਕ ਹੋਰ ਝਟਕਾ ਦਿੰਦੀ ਹਾਂ, ਪਰ ਅਜੇ ਉਸ ਦਾ ਥੋੜ੍ਹਾ ਇੰਤਜ਼ਾਰ ਕਰੋ। ਤੁਸੀਂ ਜੋ ਮੇਰੇ ਉੱਪਰ ਇੰਨਾ ਅਤਿਆਚਾਰ ਕੀਤਾ ਹੈ, ਉਸ ਦਾ ਹਿਸਾਬ ਚੁਕਾਉਣਾ ਤਾਂ ਬਣਦਾ ਹੈ। ਇਹ ਕਹਿੰਦੇ ਹੋਏ ਅਮਨ ਅਤੇ ਆਪਣੇ ਅਤੀਤ ਵਿੱਚ ਚਲੀ ਗਈ।
ਅਮਨ ਇੱਕ ਗਰੀਬ ਪਰਿਵਾਰ ਵਿੱਚੋਂ ਸੀ ਅਤੇ ਪਿਤਾ ਸ਼ਰਾਬੀ ਸੀ, ਜੋ ਉਸ ਦੀ ਮਾਂ ਨਾਲ ਬਹੁਤ ਕੁੱਟਮਾਰ ਕਰਦਾ ਸੀ। ਅਮਨ ਉਸ ਸਮੇਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ ਸੀ, ਪਰ ਇੱਕ ਦਿਨ ਪਿਓ ਮਾਂ ਬੇਟੀ ਨੂੰ ਇਕੱਲੇ ਛੱਡ ਕੇ ਹਮੇਸ਼ਾ ਲਈ ਘਰੋਂ ਭੱਜ ਗਿਆ ਤਾਂ ਮਾਂ ਵੀ ਕੁਝ ਦਿਨਾਂ ਬਾਅਦ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਫਿਰ ਅਮਨ ਦੇ ਚਾਚਾ ਚਾਚੀ ਨੇ ਬੜੀ ਗਰੀਬੀ ਵਿੱਚ ਅਮਨ ਨੂੰ ਪੜ੍ਹਾਇਆ ਲਿਖਾਇਆ। ਅਮਨ ਦਿਨ ਦੇ ਸਮੇਂ ਤਾਂ ਆਪ ਪੜ੍ਹਦੀ ਅਤੇ ਰਾਤ ਨੂੰ ਮੁਹੱਲੇ ਦੇ ਬੱਚਿਆਂ ਨੂੰ ਪੜ੍ਹਾ ਕੇ ਖੁਦ ਆਪਣੇ ਚਾਚਾ ਚਾਚੀ ਦੀ ਮਦਦ ਕਰਦੀ। ਅਮਨ ਨੂੰ ਸ਼ੁਰੂ ਤੋਂ ਹੀ ਪੜ੍ਹਨ ਦਾ ਬਹੁਤ ਸ਼ੌਂਕ ਸੀ, ਪਰ ਨਾ ਚਾਹੁੰਦੇ ਹੋਏ ਵੀ ਚਾਚਾ ਚਾਚੀ ਦੀ ਗੱਲ ਮੰਨ ਕੇ ਅਮਨ ਨੂੰ ਵਿਆਹ ਕਰਾਉਣਾ ਪਿਆ। ਪਰ ਜਦੋਂ ਸਹੁਰੇ ਘਰ ਕਦਮ ਰੱਖਿਆ ਤਾਂ ਇੱਥੇ ਤਾਂ ਸਭ ਜਿਵੇਂ ਉਸਦਾ ਹੀ ਇੰਤਜ਼ਾਰ ਕਰ ਰਹੇ ਸਨ। ਅਮਨ ਦੀ ਸੱਸ ਨੇ ਰਸਮ ਵਿੱਚ ਹੋਈ ਛੋਟੀ ਜਿਹੀ ਗਲਤੀ ਤੇ ਹੀ ਸਾਰਿਆਂ ਦੇ ਸਾਹਮਣੇ ਅਮਨ ਦੇ ਖਿੱਚ ਕੇ ਇੱਕ ਥੱਪੜ ਜੜ ਦਿੱਤਾ। ਵਿਚਾਰੀ ਅਮਨ ਸਾਰੇ ਮਹਿਮਾਨਾਂ ਦੇ ਵਿੱਚ ਅਪਮਾਨਿਤ ਹੋ ਕੇ ਚੁੱਪਚਾਪ ਆਪਣੇ ਹੰਝੂ ਪੀ ਗਈ। ਛੋਟੀ ਜਿਹੀ ਗਲਤੀ ਹੋਣ ਤੇ ਹੀ ਅਮਨ ਦੀ ਸੱਸ ਤੇ ਨਨਾਣ ਸਭ ਮਹਿਮਾਨਾਂ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਕਰ ਦਿੰਦੀਆਂ ਅਤੇ ਉਹ ਚਾਹ ਕੇ ਵੀ ਕੁਝ ਨਾ ਬੋਲ ਪਾਉਂਦੀ। ਜੇਕਰ ਉਹ ਕੁਝ ਬੋਲਦੀ ਤਾਂ ਸਾਰੇ ਉਸਦੇ ਘਰ ਵਾਲਿਆਂ ਨੂੰ ਹੀ ਹਜ਼ਾਰ ਤਾਨੇ ਸੁਣਾਉਂਦੇ। ਇੱਕ ਦਿਨ ਅਮਨ ਨੇ ਕਿਹਾ, ਤੁਸੀਂ ਸਾਰੇ ਮੇਰੇ ਤੇ ਇੰਨਾ ਅਤਿਆਚਾਰ ਕਿਉਂ ਕਰ ਰਹੇ ਹੋ? ਮੈਂ ਤੁਹਾਡੀ ਸਾਰਿਆਂ ਦੀ ਹਰ ਗੱਲ ਮੰਨਦੀ ਹਾਂ, ਤੁਸੀਂ ਜੋ ਵੀ ਕਹਿੰਦੇ ਹੋ ਉਹੀ ਕਰਦੀ ਹਾਂ, ਫਿਰ ਕਿਉਂ? ਪ੍ਰੀਤੀ ਬੋਲੀ, ਬੜੀ ਜ਼ੁਬਾਨ ਚੱਲਦੀ ਹੈ ਤੇਰੀ। ਪਤਾ ਨਹੀਂ ਉਸ ਦਿਨ ਅਮਨ ਨੂੰ ਕੀ ਹੋਇਆ ਕਿ ਸਾਰਿਆਂ ਦੇ ਸਾਹਮਣੇ ਹੀ ਪ੍ਰੀਤੀ ਦੇ ਇੱਕ ਥੱਪੜ ਲਗਾ ਦਿੱਤਾ, ਜਿਸ ਨਾਲ ਅਮਨ ਦੀ ਸੱਸ ਸੁਰਿੰਦਰ ਕੌਰ ਅਤੇ ਨਨਾਣ ਪ੍ਰੀਤੀ ਗੁੱਸੇ ਨਾਲ ਭੜਕ ਉੱਠੀਆਂ। ਅਮਨ ਦੀ ਸੱਸ ਨੇ ਕਿਹਾ, ਕੁਲੱਛਣੀ, ਤੇਰੀ ਇੰਨੀ ਹਿੰਮਤ ਕਿ ਤੂੰ ਮੇਰੀ ਬੇਟੀ ਤੇ ਹੱਥ ਚੁੱਕਿਆ ਅਤੇ ਅਮਨ ਨੂੰ ਲਿਜਾ ਕੇ ਉਸ ਦੇ ਕਮਰੇ ਵਿੱਚ ਬੰਦ ਕਰ ਦਿੱਤਾ। ਵਿਚਾਰੀ ਸੁਬਾਹ ਤੋਂ ਕੰਮ ਲੱਗੀ ਹੋਈ ਸੀ ਅਤੇ ਹੁਣ ਉਸ ਦੀ ਭੁੱਖ ਨਾਲ ਜਾਨ ਨਿਕਲ ਰਹੀ ਸੀ, ਪਰ ਇੱਥੇ ਉਸ ਦੀ ਕਿਸ ਨੂੰ ਫਿਕਰ ਸੀ। ਫਿਰ ਅਮਨ ਦੇ ਕੰਨਾਂ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ, ਅੱਜ ਤਾਂ ਬੜੀ ਖੁਸ਼ ਹੋਵੇਂਗੀ ਮਾਂ, ਤੂੰ ਅਜਿਹੇ ਘਰ ਦੀ ਧੀ ਨੂੰ ਨੂੰਹ ਬਣਾ ਕੇ ਲਿਆਉਣ ਲਈ। ਪ੍ਰੀਤੀ ਨੇ ਆਪਣੀ ਮਾਂ ਸੁਰਿੰਦਰ ਕੌਰ ਨੂੰ ਕਿਹਾ ਤਾਂ ਉਸ ਦੀ ਮਾਂ ਨੇ ਕਿਹਾ, ਮੇਰੇ ਕਾਲਜੇ ਵਿੱਚ ਤਾਂ ਪਹਿਲਾਂ ਹੀ ਅੱਗ ਲੱਗੀ ਹੋਈ ਹੈ, ਤੂੰ ਇਸ ਨੂੰ ਹੋਰ ਹਵਾ ਨਾ ਦੇ। ਹੁਣ ਤੇਰੇ ਅਪਾਹਜ ਭਰਾ ਨੂੰ ਕਿੱਥੋਂ ਕੋਈ ਕਰੋੜਪਤੀ ਕੁੜੀ ਮਿਲਦੀ, ਇਹ ਤਾਂ ਅਨਾਥ ਅਤੇ ਗਰੀਬ ਹੈ, ਇਸ ਲਈ ਹੀ ਤੇਰੇ ਭਰਾ ਦੀ ਕਿਸਮਤ ਵਿੱਚ ਆ ਗਈ, ਨਹੀਂ ਤਾਂ ਮੈਂ ਤਾਂ ਤੇਰੇ ਭਰਾ ਦੇ ਵਿਆਹ ਦੀ ਉਮੀਦ ਹੀ ਛੱਡ ਦਿੱਤੀ ਸੀ। ਪ੍ਰੀਤੀ ਨੇ ਕਿਹਾ, ਜੇਕਰ ਵੀਰੇ ਦਾ ਵਿਆਹ ਨਾ ਹੁੰਦਾ ਤਾਂ ਕਿਹੜਾ ਕੋਈ ਤੂਫਾਨ ਆ ਜਾਂਦਾ। ਵੈਸੇ ਵੀ ਹੁਣ ਕਿਹੜਾ ਵੀਰੇ ਦਾ ਵਿਆਹ ਕਰਾਉਣ ਤੋਂ ਬਾਅਦ ਆਪਾਂ ਮਾਲਾ ਮਾਲ ਹੋ ਗਏ ਹਾਂ, ਉੱਤੋਂ ਖਾਣ ਲਈ ਇੱਕ ਹੋਰ ਮੂੰਹ ਵੱਧ ਗਿਆ। ਸੁਰਿੰਦਰ ਕੌਰ ਨੇ ਕਿਹਾ, ਓਹੋ, ਕਦੇ-ਕਦੇ ਤਾਂ ਮੈਨੂੰ ਸ਼ੱਕ ਹੁੰਦਾ ਕਿ ਤੂੰ ਮੇਰੀ ਕੁੜੀ ਵੀ ਹੈ ਜਾਂ ਨਹੀਂ। ਬੇਵਕੂਫ ਲੜਕੀ, ਤੇਰਾ ਭਰਾ ਅਪਾਹਿਜ ਹੈ, ਅਜਿਹੇ ਵਿੱਚ ਉਸ ਦੀ ਸੇਵਾ ਲਈ ਹਮੇਸ਼ਾ ਆਪਾਂ ਨੂੰ ਹੀ ਲੱਗੇ ਰਹਿਣਾ ਪੈਂਦਾ ਸੀ, ਪਰ ਜਦੋਂ ਹੁਣ ਉਸ ਦਾ ਵਿਆਹ ਹੋ ਗਿਆ ਤਾਂ ਆਪੇ ਉਸ ਦੀ ਪਤਨੀ ਹੀ ਇਹ ਸਭ ਕਰੇਗੀ। ਆਪਾਂ ਨੂੰ ਤਾਂ ਜਗਜੀਤ ਲਈ ਮੁਫਤ ਦੀ ਨਰਸ ਮਿਲ ਗਈ ਹੈ ਅਤੇ ਆਪਣੇ ਘਰ ਲਈ ਨੌਕਰਾਣੀ ਵੀ।
ਅਤੇ ਤੂੰ ਆਪਣੇ ਪਾਪਾ ਦੀ ਵਸੀਅਤ ਬਾਰੇ ਭੁੱਲ ਗਈ। ਤਾਂ ਪ੍ਰੀਤੀ ਨੇ ਕਿਹਾ, ਵਾਹ ਮੰਮੀ, ਕਿਆ ਦਿਮਾਗ ਹੈ ਤੁਹਾਡਾ, ਮੈਂ ਤਾਂ ਸੋਚਿਆ ਹੀ ਨਹੀਂ ਸੀ। ਹੁਣ ਤਾਂ ਮੈਂ ਵੀ ਆਪਣੇ ਸਹੁਰਿਆਂ ਦੇ ਕੰਮ ਇਸ ਤੋਂ ਹੀ ਕਰਵਾਵਾਂਗੀ। ਸੁਰਿੰਦਰ ਕੌਰ ਨੇ ਕਿਹਾ, ਕਰਵਾ ਲੈਣਾ, ਕਰਵਾ ਲੈਣਾ, ਪਰ ਇੱਥੋਂ ਦੇ ਕੰਮ ਹੋਣ ਤੋਂ ਬਾਅਦ ਜਦੋਂ ਉਹ ਆਰਾਮ ਕਰਨ ਦਾ ਸੋਚੇਗੀ, ਤੂੰ ਉਸ ਨੂੰ ਆਪਣੇ ਕੰਮ ਦੇ ਦੇਣਾ। ਇੰਨਾ ਕਹਿ ਕੇ ਦੋਵੇਂ ਮਾਵਾਂ ਧੀਆਂ ਹੱਸਣ ਲੱਗੀਆਂ। ਇਹ ਸੁਣ ਕੇ ਤਾਂ ਅਮਨ ਦੇ ਹੋਸ਼ ਹੀ ਉੱਡ ਗਏ। ਇੰਨਾ ਵੱਡਾ ਝੂਠ! ਪਰ ਹੁਣ ਉਹ ਇਹ ਅਮਨ ਕਰਦੀ ਵੀ ਕੀ? ਅਗਲੇ ਦਿਨ ਅਮਨ ਸੁਬਾਹ ਸਾਰਿਆਂ ਦੇ ਉੱਠਣ ਤੋਂ ਪਹਿਲਾਂ ਹੀ ਉੱਠ ਕੇ ਨਹਾ ਧੋ ਕੇ ਰਸੋਈ ਵਿੱਚ ਗਈ ਤੇ ਸਾਰਿਆਂ ਲਈ ਖਾਣਾ ਬਣਾਉਣ ਲੱਗੀ। ਇੰਨੇ ਨੂੰ ਉਸ ਨੂੰ ਜਗਜੀਤ ਆਵਾਜ਼ ਦੇਣ ਲੱਗਿਆ। ਉਸਨੇ ਬਾਥਰੂਮ ਜਾਣਾ ਸੀ, ਇਸ ਲਈ ਉਸ ਨੂੰ ਮਦਦ ਚਾਹੀਦੀ ਸੀ। ਅਮਨ ਜਿਵੇਂ ਹੀ ਉਸ ਦੀ ਮਦਦ ਲਈ ਆਉਂਦੀ ਹੈ, ਜਗਜੀਤ ਨੇ ਉਸ ਦੇ ਇੱਕ ਥੱਪੜ ਜੜ ਦਿੱਤਾ ਤੇ ਕਹਿੰਦਾ ਹੈ, ਕਿੱਥੇ ਗਈ ਸੀ ਤੂੰ? ਤੈਨੂੰ ਮੇਰੀ ਸੇਵਾ ਲਈ ਲਿਆਂਦਾ ਗਿਆ ਹੈ, ਨਾ ਕਿ ਅਪਾਹਿਜ ਪਤੀ ਨੂੰ ਛੱਡ ਕੇ ਰੰਗ ਰਲੀਆਂ ਮਨਾਉਣ ਲਈ। ਅਮਨ ਨੇ ਰੋਂਦੇ-ਰੋਂਦੇ ਕਿਹਾ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਜੀ? ਮੈਂ ਤਾਂ ਸਾਰਿਆਂ ਲਈ ਖਾਣਾ ਬਣਾ ਰਹੀ ਸੀ। ਖਾਣਾ ਬਣਾ ਰਹੀ ਸੀ? ਮੈਂ ਤੇਰੇ ਸਾਰੇ ਬਹਾਨੇ ਸਮਝਦਾ ਹਾਂ। ਚਲੋ ਹੁਣ ਬਾਥਰੂਮ ਲੈ ਕੇ ਚਲੋ, ਉੱਥੇ ਪਹਿਲਾਂ ਮੈਨੂੰ ਨਹਾਓ ਅਤੇ ਬਾਅਦ ਵਿੱਚ ਮੇਰੇ ਲਈ ਖਾਣਾ ਲਿਆ ਕੇ ਦੇਣਾ। ਤੂੰ ਮੇਰੀ ਨੌਕਰਾਣੀ ਹੈ, ਸਮਝੀ? ਨੌਕਰਾਣੀ ਇਹ ਸ਼ਬਦ ਸੁਣ ਕੇ ਅਮਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਬਚਪਨ ਤੋਂ ਹੀ ਮਾਤਾ ਪਿਤਾ ਨੂੰ ਗਵਾ ਦਿੱਤਾ ਸੀ। ਚਾਚਾ ਚਾਚੀ ਨੇ ਪਾਲ ਪਲੋਸ ਕੇ ਮੈਨੂੰ ਵੱਡੀ ਤਾਂ ਕੀਤਾ, ਪਰ ਮੈਂ ਚਾਚਾ ਜੀ ਲਈ ਵੀ ਇੱਕ ਨੌਕਰਾਣੀ ਹੀ ਸੀ ਅਤੇ ਅੱਜ ਸੋਚਿਆ ਕਿ ਪਤੀ ਅਪਾਹਿਜ ਹੈ ਤਾਂ ਕੀ ਹੋਇਆ, ਪਿਆਰ ਇੰਨਾ ਦੇਵਾਂਗੀ ਕਿ ਸ਼ਾਇਦ ਇੱਕ ਦਿਨ ਉਹ ਆਪਣੇ ਪੈਰਾਂ ਤੇ ਖੜਾ ਹੋ ਜਾਵੇ, ਪਰ ਇੱਥੇ ਵੀ ਮੈਂ ਇੱਕ ਨੌਕਰਾਣੀ ਕਿਹਾ। ਖੈਰ, ਸੁੱਖ ਮੇਰੇ ਨਸੀਬਾਂ ਵਿੱਚ ਹੈ ਹੀ ਨਹੀਂ, ਫਿਰ ਉਸ ਦੀ ਉਮੀਦ ਕਿਉਂ ਕਰਾਂ? ਜਦੋਂ ਤੱਕ ਜਿਉਂਦੀ ਹਾਂ ਇੱਦਾਂ ਹੀ ਜੀ ਲਵਾਂਗੀ। ਅਮਨ ਜਗਜੀਤ ਨੂੰ ਨਹਾਉਂਦੇ ਹੋਏ ਮਨ ਹੀ ਮਨ ਇਹ ਸਭ ਸੋਚ ਰਹੀ ਸੀ। ਜਗਜੀਤ ਨੂੰ ਨਹਾਉਣ ਤੋਂ ਬਾਅਦ ਫਿਰ ਰਸੋਈ ਵਿੱਚ ਉਸ ਲਈ ਖਾਣਾ ਬਣਾਉਣ ਲਈ ਜਾਂਦੀ ਹੈ, ਜਿੱਥੇ ਉਸ ਦੀ ਨਨਾਣ ਪ੍ਰੀਤੀ ਪਹਿਲਾਂ ਹੀ ਖੜੀ ਹੋਈ ਸੀ ਅਤੇ ਉਸ ਨੇ ਕਿਹਾ, ਭਾਬੀ, ਮਿਲ ਗਿਆ ਸਮਾਂ ਰਸੋਈ ਵਿੱਚ ਆਉਣ ਦਾ? ਖਾਣਾ ਤਾਂ ਤਿਆਰ ਹੈ, ਹੁਣ ਫੜਾਵੇਗਾ ਕੌਣ? ਅਮਨ ਨੇ ਕਿਹਾ, ਦੀਦੀ, ਕੀ ਤੁਸੀਂ ਆਪਣੇ ਲਈ ਤੇ ਮੰਮੀ ਜੀ ਦੇ ਲਈ ਖਾਣਾ ਲੈ ਕੇ ਜਾ ਸਕਦੇ ਹੋ? ਕਿਉਂਕਿ ਇਹ ਬਹੁਤ ਜ਼ਿਆਦਾ ਗੁੱਸਾ ਕਰ ਰਹੇ ਹਨ, ਇਹਨਾਂ ਲਈ ਖਾਣਾ ਲੈ ਕੇ ਜਾਣਾ ਹੈ। ਤਾਂ ਪ੍ਰੀਤੀ ਨੇ ਕਿਹਾ, ਹਾਂ ਹਾਂ ਭਾਬੀ, ਕਿਉਂ ਨਹੀਂ, ਤੁਸੀਂ ਇੰਜ ਕਰੋ, ਇੱਕ ਥਾਲੀ ਲੈ ਕੇ ਆਓ, ਮੈਂ ਜਗਜੀਤ ਵੀਰੇ ਲਈ ਕੌਲੀ ਵਿੱਚ ਸਬਜ਼ੀ ਪਾ ਦਿੰਦੀ ਹਾਂ, ਫਿਰ ਤੁਸੀਂ ਉਹਨਾਂ ਦਾ ਖਾਣਾ ਲੈ ਜਾਣਾ। ਅਮਨ ਨੇ ਖੁਸ਼ੀ-ਖੁਸ਼ੀ ਇੱਕ ਥਾਲੀ ਵਿੱਚ ਇੱਕ ਕੌਲੀ ਰੱਖ ਲਈ ਅਤੇ ਪ੍ਰੀਤੀ ਕੋਲ ਲੈ ਕੇ ਆਈ। ਪ੍ਰੀਤੀ ਨੇ ਛੋਲਿਆਂ ਦੀ ਗਰਮ-ਗਰਮ ਸਬਜ਼ੀ ਕੌਲੀ ਵਿੱਚ ਪਾਉਣ ਦੀ ਬਜਾਏ ਅਮਨ ਦੇ ਹੱਥਾਂ ਉੱਪਰ ਪਾ ਦਿੱਤੀ, ਜਿਸ ਨਾਲ ਅਮਨ ਦਰਦ ਨਾਲ ਚੀਕ ਉੱਠਦੀ ਹੈ। ਇਹ ਕੀ ਹੈ ਪ੍ਰੀਤੀ? ਅਮਨ ਨੇ ਰੋਂਦੇ ਹੋਏ ਕਿਹਾ। ਤਾਂ ਫਿਰ ਪ੍ਰੀਤੀ ਕਹਿਣ ਲੱਗੀ, ਭਾਬੀ, ਤੁਹਾਨੂੰ ਕੀ ਲੱਗਿਆ ਕਿ ਤੁਹਾਨੂੰ ਸਿਰਫ ਵੀਰੇ ਦੀ ਸੇਵਾ ਲਈ ਲਿਆਂਦਾ ਗਿਆ ਹੈ? ਨਹੀਂ, ਵੀਰੇ ਦੇ ਨਾਲ-ਨਾਲ ਤੈਨੂੰ ਸਾਡੀ ਵੀ ਸੇਵਾ ਕਰਨੀ ਪਵੇਗੀ। ਜੇਕਰ ਤੁਸੀਂ ਅਜਿਹਾ ਨਾ ਕੀਤਾ ਤਾਂ ਇੱਕ ਦਿਨ ਮੈਂ ਤੁਹਾਨੂੰ ਅਜਿਹਾ ਦਰਦ ਦੇਵਾਂਗੀ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ।
ਫਿਰ ਪ੍ਰੀਤੀ ਉੱਥੋਂ ਚਲੀ ਜਾਂਦੀ ਹੈ ਤੇ ਉਧਰ ਜਗਜੀਤ ਅਮਨ ਨੂੰ ਆਵਾਜ਼ ਦੇਣ ਲੱਗਦਾ ਹੈ। ਫਿਰ ਅਮਨ ਔਖੇ ਸੌਖੇ ਜਗਜੀਤ ਦਾ ਖਾਣਾ ਲੈ ਕੇ ਉਸ ਕੋਲ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸੁਰਿੰਦਰ ਕੌਰ ਦਾ ਖਾਣਾ ਲੈ ਕੇ ਆਉਂਦੀ ਹੈ ਤਾਂ ਉਸਨੇ ਕਿਹਾ, ਇੰਨੀ ਦੇਰ ਕਿਉਂ ਲਗਾ ਦਿੱਤੀ? ਅਮਨ ਨੇ ਸੋਚਿਆ ਕਿ ਸ਼ਾਇਦ ਉਸ ਦੇ ਹੱਥ ਮੱਚਣ ਦੀ ਗੱਲ ਸੁਣ ਕੇ ਉਸ ਦੀ ਸੱਸ ਉਸ ਤੇ ਤਰਸ ਕਰੇਗੀ, ਇਸ ਲਈ ਅਮਨ ਨੇ ਆਪਣਾ ਹੱਥ ਅੱਗੇ ਕੀਤਾ ਤੇ ਕਿਹਾ ਕਿ ਮਾਂ ਜੀ, ਹੱਥ ਮੱਚ ਗਿਆ ਸੀ, ਇਸ ਲਈ ਥੋੜੀ ਦੇਰ ਹੋ ਗਈ। ਸੁਰਿੰਦਰ ਕੌਰ ਨੇ ਇੱਕਦਮ ਆਪਣੇ ਨਹੁੰ ਉਸ ਦੀ ਮੱਚੀ ਹੋਏ ਹੱਥ ਤੇ ਚੁਭਾਉਂਦੇ ਹੋਏ ਕਿਹਾ, ਤੇ ਮੈਨੂੰ ਤੇਰੇ ਦਰਦ ਨਾਲ ਕੋਈ ਮਤਲਬ ਨਹੀਂ ਹੈ, ਬਸ ਇੱਕ ਗੱਲ ਹਮੇਸ਼ਾ ਯਾਦ ਰੱਖੀਂ ਕਿ ਮੇਰਾ ਕੋਈ ਵੀ ਕੰਮ ਦੇਰ ਨਾਲ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਜ਼ਖਮਾਂ ਨੂੰ ਖੁਰਚਣ ਦਾ ਮੈਨੂੰ ਬੜਾ ਮਜ਼ਾ ਆਉਂਦਾ ਹੈ। ਅਮਨ ਸੋਚ ਰਹੀ ਸੀ ਕਿ ਉਹ ਕਿੱਥੇ ਇਹਨਾਂ ਹਵਾਨਾਂ ਵਿੱਚ ਫਸ ਗਈ। ਮੰਨਿਆ ਕਿ ਉਸ ਦਾ ਵਿਆਹ ਤੋਂ ਪਹਿਲਾਂ ਵਾਲੀ ਜ਼ਿੰਦਗੀ ਵੀ ਦੁੱਖਾਂ ਭਰੀ ਸੀ, ਪਰ ਇੱਥੇ ਤਾਂ ਉਸ ਨੂੰ ਹੈਵਾਨਾਂ ਨਾਲ ਰਹਿਣਾ ਪੈ ਰਿਹਾ ਹੈ ਸੀ। ਖੈਰ, ਉਹ ਗੱਲ ਬੀਤ ਚੁੱਕੀ ਹੈ ਅਤੇ ਫਿਰ ਅਮਨ ਨੇ ਆਪਣੇ ਦੁੱਖਾਂ ਨਾਲ ਸਮਝੌਤਾ ਕਰ ਲਿਆ। ਅਗਲੇ ਦਿਨ ਅਮਨ ਸਵੇਰੇ ਉੱਠਣ ਤੋਂ ਬਾਅਦ ਦੇਖਦੀ ਹੈ ਕਿ ਜਗਜੀਤ ਸੌਂ ਰਿਹਾ ਹੈ। ਉਹ ਉਸ ਨੂੰ ਉਠਾ ਕੇ ਨਹਾ ਦੇਵੇਗੀ ਅਤੇ ਬਾਅਦ ਵਿੱਚ ਹੀ ਰਸੋਈ ਵਿੱਚ ਜਾਵੇਗੀ, ਕਿਉਂਕਿ ਪਿਛਲੀ ਵਾਰ ਇਸ ਗੱਲ ਤੋਂ ਜਗਜੀਤ ਨਾਰਾਜ਼ ਹੋ ਗਿਆ ਸੀ। ਜਗਜੀਤ ਨੂੰ ਜਗਾਉਣਾ ਸ਼ੁਰੂ ਕਰਦੀ ਹੈ। ਜਗਜੀਤ ਆਪਣੀਆਂ ਅੱਖਾਂ ਖੋਲ੍ਹ ਕੇ ਦੇਖਦਾ ਹੈ ਕਿ ਅਮਨ ਉਸ ਨੂੰ ਉਠਾ ਰਹੀ ਹੈ। ਬਸ ਫਿਰ ਕੀ ਸੀ, ਜਗਜੀਤ ਅੱਗ ਬਬੂਲਾ ਹੋ ਗਿਆ ਤੇ ਅਮਨ ਨੂੰ ਕਹਿੰਦਾ ਹੈ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਜਗਾਉਣ ਦੀ? ਤੂੰ ਮੈਨੂੰ ਸਹੀ ਤਰੀਕੇ ਨਾਲ ਸੌਣ ਵੀ ਨਹੀਂ ਦਿੰਦੀ ਤੇ ਮੈਂ ਇਸ ਦਾ ਬਦਲਾ ਲਵਾਂਗਾ। ਫਿਰ ਉਹ ਆਪਣੀ ਮਾਂ ਨੂੰ ਆਵਾਜ਼ਾਂ ਮਾਰਨ ਲੱਗ ਪੈਂਦਾ ਹੈ। ਇਸ ਤੋਂ ਪਹਿਲਾਂ ਕਿ ਅਮਨ ਕੁਝ ਸਮਝ ਪਾਉਂਦੀ ਕਿ ਉਸ ਦੇ ਨਾਲ ਹੋ ਕੀ ਰਿਹਾ ਹੈ, ਸੁਰਿੰਦਰ ਕੌਰ ਕਮਰੇ ਵਿੱਚ ਆ ਜਾਂਦੀ ਹੈ। ਜਗਜੀਤ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਇਹ ਕਿਸ ਨੂੰ ਮੇਰੇ ਪੱਲੇ ਪਾ ਦਿੱਤਾ? ਅੱਜ ਉਸਨੇ ਮੇਰੀ ਨੀਂਦ ਖਰਾਬ ਕੀਤੀ ਹੈ। ਮਾਂ, ਅਜਿਹਾ ਕੁਝ ਕਰੋ ਜਿਸ ਨਾਲ ਇਸ ਦੀ ਵੀ ਨੀਂਦ ਹਰਾਮ ਹੋ ਜਾਵੇ, ਮੈਨੂੰ ਫੇਰ ਚੈਨ ਮਿਲੂਗਾ। ਕੀ ਇਸ ਦੀ ਇੰਨੀ ਮਜਾਲ? ਤੂੰ ਰੁਕ ਪੁੱਤ, ਮੈਂ ਇਸ ਨੂੰ ਅੱਜ ਹੀ ਸਬਕ ਸਿਖਾਉਂਗੀ। ਉਸ ਤੋਂ ਬਾਅਦ ਸੁਰਿੰਦਰ ਕੌਰ ਅਮਨ ਨੂੰ ਬਹੁਤ ਜ਼ਿਆਦਾ ਕੁੱਟਦੀ ਮਾਰਦੀ ਹੈ। ਅਮਨ ਦਾ ਕਾਫੀ ਬੁਰਾ ਹਾਲ ਹੋ ਗਿਆ ਸੀ। ਉਹ ਲੰਗੜਾਉਂਦੀ ਹੋਈ ਛੱਤ ਉੱਪਰ ਚਲੀ ਜਾਂਦੀ ਹੈ ਅਤੇ ਉਸ ਦਾ ਮਨ ਕਰ ਰਿਹਾ ਸੀ ਕਿ ਛਾਲ ਮਾਰ ਕੇ ਆਪਣੀ ਜਾਨ ਦੇ ਦੇਵੇ। ਉਹ ਜਿਵੇਂ ਛੱਤ ਤੋਂ ਛਾਲ ਮਾਰਨ ਲਈ ਤਿਆਰ ਹੁੰਦੀ ਹੈ ਤਾਂ ਪਿੱਛੋਂ ਆ ਕੇ ਉਸ ਦੀ ਕੋਈ ਬਾਂਹ ਖਿੱਚ ਲੈਂਦਾ ਹੈ। ਜਦੋਂ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਉਸ ਦਾ ਦਿਓਰ ਬਲਜੀਤ ਸੀ। ਬਲਜੀਤ ਨੇ ਕਿਹਾ, ਭਾਬੀ, ਤੁਸੀਂ ਇਹ ਕੀ ਕਰ ਰਹੇ ਹੋ? ਨਵੀਂ ਨਵੇਲੀ ਬਹੂ ਦਾ ਅਜਿਹਾ ਕਰਨਾ ਸ਼ੋਭਾ ਨਹੀਂ ਦਿੰਦਾ। ਤੁਸੀਂ ਆਓ ਮੇਰੇ ਨਾਲ ਭਾਬੀ, ਤੁਹਾਡਾ ਦੁੱਖ ਮੇਰੇ ਕੋਲੋਂ ਦੇਖਿਆ ਨਹੀਂ ਜਾਂਦਾ। ਮੈਨੂੰ ਪਤਾ ਹੈ ਇਸ ਘਰ ਵਿੱਚ ਵੀਰੇ ਦੀ ਇੰਨੀ ਕਿਉਂ ਚੱਲਦੀ ਹੈ, ਕਿਉਂਕਿ ਪਾਪਾ ਆਪਣੀ ਸਾਰੀ ਜ਼ਮੀਨ ਜਾਇਦਾਦ ਵੀਰੇ ਦੇ ਨਾਮ ਕਰ ਗਏ ਹਨ। ਵੀਰਾ ਅਪਾਹਿਜ ਹੈ, ਉਸ ਦਾ ਪਾਲਣ ਪੋਸ਼ਣ ਕਿਸੇ ਤੇ ਬੋਝ ਨਾ ਬਣੇ, ਇਸ ਲਈ ਅਤੇ ਬਸ ਉਦੋਂ ਦੇ ਹੀ ਅਸੀਂ ਸਾਰੇ ਵੀਰੇ ਦੀ ਨੌਕਰੀ ਕਰ ਰਹੇ ਹਾਂ। ਅਮਨ ਨੇ ਕਿਹਾ, ਉਹ ਸਭ ਤਾਂ ਇੱਕ ਹੈ, ਠੀਕ ਹੈ, ਪਰ ਤੇਰਾ ਵੀਰਾ ਬਹੁਤ ਜ਼ਿਆਦਾ ਨਿਰਦਈ ਹੈ। ਮੈਂ ਉਸ ਦੀ ਸੇਵਾ ਹਮੇਸ਼ਾ ਪੂਰੇ ਮਨ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਮੈਨੂੰ ਇਨਸਾਨ ਹੀ ਨਹੀਂ ਸਮਝਦਾ।
ਬਲਜੀਤ ਨੇ ਕਿਹਾ, ਜਾਣਦਾ ਹਾਂ ਭਾਬੀ, ਪਾਪਾ ਦੇ ਪੈਸੇ ਦਾ ਬਹੁਤ ਘਮੰਡ ਹੈ ਉਸ ਨੂੰ, ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਹਾਂ। ਅਮਨ ਨੇ ਕਿਹਾ, ਬਹੁਤ ਬਹੁਤ ਧੰਨਵਾਦ ਬਲਜੀਤ, ਘੱਟ ਤੋਂ ਘੱਟ ਕੋਈ ਤਾਂ ਹੈ ਇਨਸਾਨ ਇਹਨਾਂ ਹੈਵਾਨਾਂ ਦੇ ਵਿੱਚ, ਕੋਈ ਤਾਂ ਹੈ ਜੋ ਮੇਰੀ ਤਕਲੀਫ ਨੂੰ ਸਮਝ ਸਕਦਾ ਹੈ। ਬਲਜੀਤ ਨੇ ਕਿਹਾ, ਹਾਂ ਭਾਬੀ, ਹੁਣ ਦੇਖੋ ਤੁਸੀਂ, ਵੀਰਾ ਤਾਂ ਅਪਾਹਿਜ ਹੈ, ਉਹ ਤੁਹਾਡੇ ਨਾਲ ਜ਼ਰੂਰਤਾਂ ਵੀ ਪੂਰੀਆਂ ਨਹੀਂ ਕਰ ਸਕਦਾ। ਅਸੀਂ ਦੋਵੇਂ ਜਵਾਨ ਹਾਂ ਅਤੇ ਇੱਕ ਦੂਜੇ ਦੀਆਂ ਜ਼ਰੂਰਤਾਂ ਵੀ ਪੂਰੀਆਂ ਕਰ ਸਕਦੇ ਹਾਂ, ਬਸ ਤੁਸੀਂ ਮੇਰੇ ਵੱਲ ਧਿਆਨ ਦਿਓ। ਵੀਰਾ ਤਾਂ ਵੈਸੇ ਵੀ ਸਾਰਾ ਦਿਨ ਮੰਜੇ ਤੇ ਹੀ ਪਿਆ ਰਹਿੰਦਾ ਹੈ। ਇਹ ਕਹਿ ਕੇ ਬਲਜੀਤ ਅਮਨ ਦੇ ਇੱਕਦਮ ਨੇੜੇ ਆ ਜਾਂਦਾ ਹੈ। ਅਮਨ ਉਸ ਨੂੰ ਇੱਕਦਮ ਧੱਕ ਕੇ ਪਰਾਂ ਸੁੱਟ ਦਿੰਦੀ ਹੈ ਤੇ ਕਹਿੰਦੀ ਹੈ, ਬਲਜੀਤ, ਮੈਂ ਤਾਂ ਸੋਚਿਆ ਸੀ ਕਿ ਤੂੰ ਇਹਨਾਂ ਸਾਰਿਆਂ ਤੋਂ ਅਲੱਗ ਹੈ, ਪਰ ਤੂੰ ਤਾਂ ਸਾਰਿਆਂ ਤੋਂ ਘਟੀਆ ਨਿਕਲਿਆ। ਭਾਬੀ ਮਾਂ ਦੇ ਸਮਾਨ ਹੁੰਦੀ ਹੈ ਤੇ ਤੂੰ ਉਸ ਰਿਸ਼ਤੇ ਨੂੰ ਕਲੰਕ ਲਾਉਣ ਲਈ ਆ ਗਿਆ। ਤੂੰ ਇਹ ਸੋਚਿਆ ਵੀ ਕਿਵੇਂ ਕਿ ਮੈਂ ਤੇਰੇ ਨਾਲ? ਮੰਨਦੀ ਹਾਂ ਕਿ ਮੈਂ ਲਾਚਾਰ ਹਾਂ ਅਤੇ ਮਜਬੂਰ ਹਾਂ, ਪਰ ਇੰਨੀ ਵੀ ਗਿਰੀ ਹੋਈ ਨਹੀਂ ਹਾਂ। ਬਲਜੀਤ ਨੇ ਕਿਹਾ, ਹੋ ਗਿਆ ਤੇਰਾ ਡਾਇਲਾਗ ਖਤਮ? ਕੁਝ ਹੋਰ ਹੈ ਤਾਂ ਉਹ ਵੀ ਕਹਿ ਦਿਓ ਭਾਬੀ, ਪਿਆਰ ਨਾਲ ਸਮਝਾ ਰਿਹਾ ਸੀ ਤੁਹਾਨੂੰ। ਇਹ ਤਾਂ ਤੁਹਾਨੂੰ ਵੀ ਪਤਾ ਹੈ ਕਿ ਤੁਹਾਡੀ ਕੀ ਔਕਾਤ ਹੈ ਇਸ ਘਰ ਵਿੱਚ। ਜੇਕਰ ਮੈਂ ਤੁਹਾਡੇ ਨਾਲ ਜ਼ਬਰਦਸਤੀ ਵੀ ਕਰਾਂ ਤਾਂ ਵੀ ਕਿਸੇ ਨੂੰ ਕੋਈ ਫਰਕ ਨਹੀਂ ਪਵੇਗਾ। ਉਲਟਾ ਮੈਂ ਸਾਰਾ ਇਲਜ਼ਾਮ ਤੁਹਾਡੇ ਤੇ ਹੀ ਲਗਾ ਦੇਵਾਂਗਾ ਕਿ ਤੁਸੀਂ ਮੈਨੂੰ ਬਹਿਕਾਇਆ। ਇਸ ਤੋਂ ਵਧੀਆ ਹੋਵੇਗਾ ਕਿ ਤੁਸੀਂ ਆਪ ਹੀ ਮੰਨ ਜਾਓ। ਮੈਂ ਤੁਹਾਨੂੰ ਕੁਝ ਦਿਨਾਂ ਦਾ ਸਮਾਂ ਦਿੰਦਾ ਹਾਂ, ਸੋਚ ਲੈਣਾ, ਨਹੀਂ ਤਾਂ ਤੁਸੀਂ ਕਿਤੇ ਵੀ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ। ਇਹ ਕਹਿ ਕੇ ਜਦੋਂ ਉਹ ਉੱਥੋਂ ਚਲਾ ਗਿਆ, ਪਰ ਹੁਣ ਅਮਨ ਵਿੱਚ ਕਾਫੀ ਬਦਲਾਅ ਆਉਣ ਵਾਲਾ ਸੀ। ਹੁਣ ਉਹ ਮਰਨਾ ਨਹੀਂ ਚਾਹੁੰਦੀ ਸੀ, ਉਹ ਸਾਰਿਆਂ ਤੋਂ ਆਪਣਾ ਹਿਸਾਬ ਲੈਣਾ ਚਾਹੁੰਦੀ ਸੀ। ਬਹੁਤ ਹੋ ਗਿਆ ਘੁੱਟ-ਘੁੱਟ ਕੇ ਜਿਉਣਾ, ਪਰ ਹੁਣ ਗੱਲ ਉਸ ਦੀ ਇੱਜ਼ਤ ਤੇ ਆ ਚੁੱਕੀ ਸੀ। ਆਪਣੇ ਉੱਤੇ ਕੋਈ ਅੱਤਿਆਚਾਰ ਇੱਕ ਵਾਰ ਲਈ ਉਹ ਭੁੱਲ ਵੀ ਜਾਂਦੀ, ਪਰ ਉਹ ਆਪਣੀ ਇੱਜ਼ਤ ਦਾਅ ਤੇ ਨਹੀਂ ਲਗਾ ਸਕਦੀ ਸੀ ਅਤੇ ਇਹਨਾਂ ਸਾਰਿਆਂ ਤੋਂ ਬਦਲਾ ਉਹ ਆਪਣੀ ਬੁੱਧੀ ਨਾਲ ਲੈਣਾ ਚਾਹੁੰਦੀ ਸੀ। ਉਹ ਕੁਝ ਅਜਿਹਾ ਕਰਨਾ ਚਾਹੁੰਦੀ ਸੀ ਜਿਸ ਨਾਲ ਸੱਪ ਵੀ ਮਰ ਜਾਵੇ ਅਤੇ ਸੋਟੀ ਵੀ ਨਾ ਟੁੱਟੇ। ਸੁਬਾਹ ਦੇ ਇੰਨੇ ਜ਼ਿਆਦਾ ਕੰਮ ਵਿੱਚ ਸਕੂਨ ਨਾਲ ਦੋ ਰੋਟੀਆਂ ਵੀ ਨਹੀਂ ਖਾ ਸਕਦੀ ਸੀ। ਵਿਚਾਰੀ ਬੜੇ ਜ਼ੋਰਾਂ ਦੀ ਭੁੱਖ ਲੱਗੀ ਸੀ। ਇੱਕ ਦਿਨ ਉਹ ਸਾਰਿਆਂ ਨੂੰ ਖਾਣਾ ਖਵਾ ਕੇ ਆਪ ਖਾਣਾ ਖਾਣ ਲਈ ਬੈਠੀ ਹੀ ਸੀ। ਹਜੇ ਉਸ ਨੇ ਰੋਟੀ ਦੀ ਇੱਕ ਬੁਰਕੀ ਹੀ ਤੋੜੀ ਸੀ ਕਿ ਉਸ ਦੀ ਨਨਾਣ ਪ੍ਰੀਤੀ ਨੇ ਸਰਫ ਦੀ ਮੁੱਠੀ ਭਰ ਕੇ ਉਸਦੇ ਖਾਣੇ ਵਾਲੀ ਥਾਲੀ ਦੇ ਵਿੱਚ ਸੁੱਟ ਦਿੱਤੀ। ਅਮਨ ਹੈਰਾਨ ਸੀ ਕਿ ਅਜਿਹਾ ਕਿਸਨੇ ਕੀਤਾ। ਉਸਨੇ ਉੱਪਰ ਦੇਖਿਆ ਤਾਂ ਸਾਹਮਣੇ ਉਸਦੀ ਨਨਾਣ ਪ੍ਰੀਤੀ ਆਪਣੇ ਹੱਥ ਵਿੱਚ ਸਰਫ ਦਾ ਪੈਕਟ ਲੈ ਕੇ ਖੜੀ ਸੀ। ਪ੍ਰੀਤੀ ਨੇ ਮੁਸਕਰਾਉਂਦੇ ਹੋਏ ਕਿਹਾ, ਖਾਓ ਨਾ ਭਾਬੀ, ਮੈਂ ਕਦੋਂ ਦੀ ਕੌਫੀ ਲਈ ਆਪਣਾ ਗਲਾ ਪਾੜ ਕੇ ਰੌਲਾ ਪਾ ਰਹੀ ਹਾਂ ਤੇ ਮਹਾਰਾਣੀ ਖੁਦ ਇੱਥੇ ਬੈਠੀ ਮਜ਼ੇ ਨਾਲ ਖਾ ਰਹੀ ਹੈ। ਮੈਂ ਤੇਰਾ ਹਰ ਦਿਨ ਇੰਨਾ ਮੁਸ਼ਕਲ ਬਣਾ ਦੇਵਾਂਗੀ ਕਿ ਤੇਰਾ ਇੱਥੇ ਰਹਿਣਾ ਹਰਾਮ ਕਰ ਦੇਵਾਂਗੀ। ਅਮਨ ਕੁਝ ਨਹੀਂ ਕਹਿੰਦੀ। ਉਹ ਇੰਨੇ ਜ਼ਿਆਦਾ ਗੁੱਸੇ ਵਿੱਚ ਸੀ ਕਿ ਉਸਨੇ ਰੋਟੀਆਂ ਦੇ ਉੱਪਰੋਂ ਸਰਫ ਨੂੰ ਝਾੜਿਆ ਤੇ ਪ੍ਰੀਤੀ ਨੂੰ ਦੇਖਦੇ ਹੋਏ ਰੋਟੀ ਖਾਣ ਲੱਗੀ। ਇਹ ਦੇਖ ਕੇ ਪ੍ਰੀਤੀ ਹੋਰ ਵੀ ਜ਼ਿਆਦਾ ਗੁੱਸੇ ਵਿੱਚ ਆ ਗਈ।
ਅਤੇ ਉੱਥੋਂ ਚਲੀ ਗਈ। ਉਸਦੇ ਜਾਂਦੇ ਹੀ ਅਮਨ ਸਰਫ ਵਾਲੀਆਂ ਰੋਟੀਆਂ ਆਪਣੇ ਹੰਝੂਆਂ ਵਿੱਚ ਭਿਉਂ ਕੇ ਖਾਣ ਲੱਗੀ। ਇੱਕ ਦਿਨ ਅਮਨ ਰਸੋਈ ਵਿੱਚ ਆਪਣੇ ਕੰਮ ਵਿੱਚ ਬਿਜੀ ਸੀ, ਉਦੋਂ ਹੀ ਉਸਦੀ ਨਨਾਣ ਪ੍ਰੀਤੀ 2 ਕੱਪ ਚਾਹ ਦੇ ਕਮਰੇ ਵਿੱਚ ਲਿਆਉਣ ਲਈ ਕਹਿ ਕੇ ਖੁਦ ਸੁਰਿੰਦਰ ਕੌਰ ਦੇ ਕਮਰੇ ਵਿੱਚ ਚਲੀ ਗਈ। ਅਮਨ ਜਦੋਂ ਉਹਨਾਂ ਨੂੰ ਕਮਰੇ ਵਿੱਚ ਚਾਹ ਦੇਣ ਲਈ ਆਈ ਤਾਂ ਉਹ ਮਾਂ ਤੇ ਧੀ ਦੀਆਂ ਗੱਲਾਂ ਸੁਣ ਲੈਂਦੀ ਹੈ, ਜਿੱਥੇ ਪ੍ਰੀਤੀ ਆਪਣੀ ਮਾਂ ਨੂੰ ਕਹਿ ਰਹੀ ਸੀ, ਮਾਂ, ਆਪਾਂ ਕਦੋਂ ਤੱਕ ਇਦਾਂ ਹੀ ਵੀਰੇ ਦੀ ਨੌਕਰੀ ਕਰਦੇ ਰਹਾਂਗੇ? ਮੈਨੂੰ ਆਪਣਾ ਹਿੱਸਾ ਚਾਹੀਦਾ। ਤਾਂ ਸੁਰਿੰਦਰ ਕੌਰ ਨੇ ਕਿਹਾ, ਬੇਟਾ, ਇਹ ਤੇਰੇ ਪਾਪਾ ਵੀ ਨਾ ਅਜੀਬ ਹੀ ਵਸੀਅਤ ਬਣਾ ਕੇ ਗਏ ਹਨ। ਸਾਰੀ ਪ੍ਰਾਪਰਟੀ ਤੇਰੇ ਭਰਾ ਦੇ ਨਾਮ ਕਰਕੇ ਗਏ ਹਨ ਅਤੇ ਜੇਕਰ ਉਸ ਨੂੰ ਕੁਝ ਹੋ ਜਾਂਦਾ ਤਾਂ ਉਸ ਦੀ ਪਤਨੀ ਦੇ ਨਾਮ ਅਤੇ ਜੇਕਰ ਉਸ ਦਾ ਵਿਆਹ ਨਾ ਹੋਇਆ ਹੋਵੇ ਤਾਂ ਅਨਾਥ ਆਸ਼ਰਮ ਦੇ ਨਾਮ। ਇਸ ਲਈ ਹੀ ਤਾਂ ਉਸ ਦਾ ਵਿਆਹ ਕਰਾਉਣਾ ਪਿਆ, ਕਿਉਂਕਿ ਇਸ ਦੀ ਬਿਮਾਰੀ ਹੁਣ ਇਸ ਨੂੰ ਥੋੜੇ ਦਿਨ ਹੀ ਹੋਰ ਜਿੰਦਾ ਰੱਖੇਗੀ। ਇਸ ਤੋਂ ਬਾਅਦ ਘੱਟ ਤੋਂ ਘੱਟ ਇਸ ਕਲਮੋਹੀ ਦੇ ਨਾਮ ਤੇ ਤਾਂ ਰਹੂਗੀ ਸਾਰੀ ਪ੍ਰਾਪਰਟੀ ਅਤੇ ਜਿਵੇਂ ਅਸੀਂ ਇਸ ਨੂੰ ਬਣਾ ਕੇ ਰੱਖਿਆ ਹੈ, ਇਸ ਤੋਂ ਆਪਾਂ ਜ਼ਬਰਦਸਤੀ ਹਾਸਲ ਕਰ ਲਵਾਂਗੇ ਆਪਣੀ ਸਾਰੀ ਪ੍ਰਾਪਰਟੀ। ਬਸ ਹੁਣ ਇਸ ਜਗਜੀਤ ਦੇ ਜਾਣ ਦੀ ਹੀ ਦੇਰ ਹੈ। ਪਹਿਲਾਂ ਹੀ ਇਸ ਅਪਾਹਿਜ ਨੇ ਮੇਰੀ ਕੁੱਖ ਤੋਂ ਜਨਮ ਲੈ ਕੇ ਮੈਨੂੰ ਬਦਨਾਮ ਕਰ ਦਿੱਤਾ ਹੈ ਤੇ ਹੁਣ ਇਸ ਦੁਨੀਆ ਤੋਂ ਜਲਦੀ ਨਾ ਜਾ ਕੇ ਇੱਥੇ ਸਾਨੂੰ ਦੁੱਖ ਦੇ ਰਿਹਾ ਹੈ। ਲੋਕ ਤਾਂ ਆਪਣੀ ਬਿਮਾਰੀ ਬਾਰੇ ਜਾਣ ਕੇ ਡਰ ਨਾਲ ਹੀ ਮਰ ਜਾਂਦੇ ਹਨ, ਪਰ ਇਹ ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਹੈ, ਸਭ ਕੁਝ ਜਾਣਦੇ ਹੋਏ ਵੀ ਜਿਉਂਦਾ ਹੀ ਬੈਠਾ ਹੈ। ਇਹ ਸਭ ਸੁਣ ਕੇ ਅਮਨ ਦੇ ਤਾਂ ਹੋਸ਼ ਹੀ ਉੱਡ ਗਏ। ਜਗਜੀਤ ਕਿਹੋ ਜਿਹਾ ਵੀ ਹੈ, ਪਰ ਉਸ ਦਾ ਪਤੀ ਹੈ ਅਤੇ ਉਸ ਦੀ ਬਿਮਾਰੀ ਬਾਰੇ ਸੁਣ ਕੇ ਉਹ ਦੁਖੀ ਹੋ ਗਈ ਅਤੇ ਉਹ ਤੁਰੰਤ ਹੀ ਜਗਜੀਤ ਦੇ ਕਮਰੇ ਵਿੱਚ ਪਹੁੰਚੀ, ਜਿੱਥੇ ਜਗਜੀਤ ਬੈਠਾ ਬੈਠਾ ਹੀ ਸੌਂ ਰਿਹਾ ਸੀ। ਅਮਨ ਅਚਾਨਕ ਹੀ ਉਸਦੇ ਗਲ ਲੱਗ ਕੇ ਰੋਣ ਲੱਗ ਪੈਂਦੀ ਹੈ। ਜਗਜੀਤ ਨੇ ਕਿਹਾ, ਇਹ ਕੀ ਕਰ ਰਹੀ ਆਂ ਤੂੰ? ਦੂਰ ਹਟ ਮੇਰੇ ਕੋਲੋਂ। ਅਮਨ ਨੇ ਕਿਹਾ, ਤੁਸੀਂ ਆਪਣੇ ਅੰਦਰ ਇੰਨਾ ਕੁਝ ਲਈ ਬੈਠੇ ਹੋ ਅਤੇ ਬਾਹਰ ਤੋਂ ਇਦਾਂ ਦਿਖਾਉਂਦੇ ਹੋ ਜਿਵੇਂ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਂਦਾ। ਅਮਨ ਦੀ ਇਸ ਗੱਲ ਤੇ ਜਗਜੀਤ ਆਪਣੀਆਂ ਭਾਵਨਾਵਾਂ ਨੂੰ ਰੋਕ ਨਹੀਂ ਪਾਉਂਦਾ ਅਤੇ ਰੋਣ ਲੱਗਦਾ। ਅਮਨ ਨੇ ਕਿਹਾ, ਤੁਸੀਂ ਕਿਉਂ ਰੋ ਰਹੇ ਹੋ ਅਤੇ ਤੁਹਾਡਾ ਇਹ ਚਿਹਰਾ ਵੀ ਮੈਨੂੰ ਦੇਖਣ ਨੂੰ ਮਿਲੂਗਾ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਜਗਜੀਤ ਨੇ ਕਿਹਾ, ਅਮਨ ਦੇ ਸਿਵਾਏ ਪਾਪਾ ਤੋਂ ਮੈਨੂੰ ਹੋਰ ਕੋਈ ਪਿਆਰ ਨਹੀਂ ਕਰਦਾ ਸੀ। ਤੇਰਾ ਮੇਰੀ ਜ਼ਿੰਦਗੀ ਦੇ ਵਿੱਚ ਆਉਣਾ ਇਹ ਮੇਰੀ ਮਾਂ ਦੀ ਸੋਚੀ ਸਮਝੀ ਸਾਜ਼ਿਸ਼ ਸੀ, ਪਰ ਮੈਂ ਲਾਚਾਰ ਸੀ, ਇਸ ਲਈ ਤੇਰੇ ਉੱਤੇ ਅਤਿਆਚਾਰ ਕਰਦਾ ਰਿਹਾ ਤਾਂ ਜੋ ਤੂੰ ਤੰਗ ਆ ਕੇ ਖੁਦ ਨੂੰ ਮੈਨੂੰ ਛੱਡ ਕੇ ਜਾਵੇਂ ਅਤੇ ਮੇਰੀ ਸਾਰੀ ਜਾਇਦਾਦ ਅਨਾਥ ਆਸ਼ਰਮ ਕੋਲ ਚਲੀ ਜਾਵੇ। ਪਰ ਨਾ ਜਾਣੇ ਤੂੰ ਵੀ ਕਿਸ ਮਿੱਟੀ ਦੀ ਬਣੀ ਹੋਈ ਹੈ ਜੋ ਇੰਨੇ ਜ਼ਿਆਦਾ ਕਸ਼ਟ ਸਹਿਣ ਦੇ ਬਾਵਜੂਦ ਵੀ ਇੱਥੇ ਹੈ। ਅਮਨ ਨੇ ਕਿਹਾ, ਉਹ ਇਸ ਲਈ ਕਿਉਂਕਿ ਮੇਰੇ ਕੋਲ ਵੀ ਹੋਰ ਕੋਈ ਜਗ੍ਹਾ ਨਹੀਂ ਹੈ ਸਿਵਾਏ ਮਰਨ ਤੋਂ। ਜਗਜੀਤ ਨੇ ਕਿਹਾ, ਆਪਾਂ ਦੋਹਾਂ ਦੇ ਨਸੀਬ ਕਿੰਨੇ ਮਿਲਦੇ ਹਨ, ਦੋਵਾਂ ਨੂੰ ਹੀ ਜਿਉਣ ਦੀ ਇੱਛਾ ਨਹੀਂ ਹੈ।
ਅਮਨ ਨੇ ਕਿਹਾ, ਪਹਿਲਾਂ ਨਹੀਂ ਸੀ, ਪਰ ਹੁਣ ਹੈ ਅਤੇ ਹੁਣ ਮੈਂ ਤੁਹਾਡਾ ਇਲਾਜ ਕਰਾਵਾਂਗੀ ਅਤੇ ਤੁਹਾਡੇ ਨਾਲ ਹੀ ਖੁਸ਼ੀਆਂ ਭਰਿਆ ਜੀਵਨ ਬਿਤਾਊਂਗੀ। ਬਸ ਮੈਨੂੰ ਕੋਈ ਚਾਲ ਚੱਲਣੀ ਪਏਗੀ ਅਤੇ ਇਸ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਤਾਂ ਦੱਸੋ ਜੀ, ਤੁਸੀਂ ਮੇਰਾ ਸਾਥ ਦਿਓਗੇ? ਜਗਜੀਤ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਗਲਾ ਭਰਿਆ ਹੋਇਆ ਸੀ। ਉਹ ਆਪਣੀ ਜ਼ਬਾਨ ਨਾਲ ਕੁਝ ਨਹੀਂ ਕਹਿ ਪਾ ਰਿਹਾ ਸੀ, ਪਰ ਉਸਨੇ ਇਸ਼ਾਰੇ ਨਾਲ ਹਾਮੀ ਭਰ ਦਿੱਤੀ। ਫਿਰ ਇੱਕ ਦਿਨ ਅਮਨ ਨੇ ਆਪਣੀ ਸੱਸ ਨੂੰ ਕਿਹਾ, ਮਾਂ ਜੀ, ਮੈਂ ਇਹਨਾਂ ਨੂੰ ਇੱਕ ਬਾਬਾ ਜੀ ਕੋਲ ਇਲਾਜ ਲਈ ਲੈ ਕੇ ਜਾਣਾ ਚਾਹੁੰਦੀ ਹਾਂ। ਮੈਂ ਜਾਣਦੀ ਹਾਂ ਕਿ ਇਹਨਾਂ ਦਾ ਠੀਕ ਹੋਣਾ ਸੰਭਵ ਨਹੀਂ ਹੈ, ਪਰ ਇਹ ਬਾਬਾ ਜੀ ਬਹੁਤ ਹੀ ਪਹੁੰਚੇ ਹੋਏ ਵਿਅਕਤੀ ਹਨ। ਹੋ ਸਕਦਾ ਹੈ ਬਾਬਾ ਜੀ ਦਾ ਇਹਨਾਂ ਦਾ ਇਲਾਜ ਤੇ ਅਸਰ ਕਰ ਜਾਵੇ। ਸੁਰਿੰਦਰ ਕੌਰ ਨੂੰ ਕੋਈ ਮਤਲਬ ਨਹੀਂ ਸੀ ਜਗਜੀਤ ਨਾਲ, ਤਾਂ ਉਸਨੇ ਮਨ ਹੀ ਮਨ ਕਿਹਾ ਕਿ ਇੰਨੇ ਵੱਡੇ ਡਾਕਟਰਾਂ ਨੇ ਇਲਾਜ ਲਈ ਜਵਾਬ ਦੇ ਦਿੱਤਾ ਹੈ ਕਿ ਹੁਣ ਕੁਝ ਨਹੀਂ ਹੋ ਸਕਦਾ, ਫਿਰ ਇਹ ਬਾਬਾ ਕਿਹੜਾ ਇਸ ਨੂੰ ਜਾਦੂ ਨਾਲ ਠੀਕ ਕਰ ਦੇਵੇਗਾ। ਵੈਸੇ ਵੀ ਜੇਕਰ ਮਰ ਵੀ ਜਾਵੇ ਤਾਂ ਆਪਾਂ ਨੂੰ ਕੀ ਪਰਵਾਹ। ਫਿਰ ਅਮਨ ਜਗਜੀਤ ਨੂੰ ਲੈ ਕੇ ਚਲੀ ਜਾਂਦੀ ਹੈ। 2 ਦਿਨਾਂ ਬਾਅਦ ਅਮਨ ਵਿਧਵਾ ਦੇ ਭੇਸ ਵਿੱਚ ਘਰ ਵਾਪਸ ਆਉਂਦੀ ਹੈ ਤਾਂ ਸਾਰੇ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਸੁਰਿੰਦਰ ਕੌਰ ਨੇ ਕਿਹਾ, ਇਹ ਕੀ ਹੋਇਆ? ਜਗਜੀਤ ਕਿੱਥੇ ਹੈ? ਕਿੱਥੇ ਤੂੰ ਤਾਂ ਉਸ ਨੂੰ ਮਾਰ ਹੀ ਦਿੱਤਾ। ਸਾਡੀ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਨੂੰ ਕਿੱਥੇ ਛੁਪਾ ਰੱਖਿਆ ਹੈ, ਦੱਸ? ਨਹੀਂ ਮਾਂ ਜੀ, ਉਹ ਤਾਂ ਪਹਿਲਾਂ ਹੀ ਅੱਧ ਮਰੇ ਸਨ, ਮੈਂ ਉਹਨਾਂ ਨੂੰ ਕਿਵੇਂ ਮਾਰ ਸਕਦੀ ਹਾਂ? ਅਮਨ ਦੀ ਸੱਸ ਨੇ ਕਿਹਾ, ਸੱਚ-ਸੱਚ ਦੱਸ, ਇਰਾਦਾ ਕੀ ਹੈ? ਇਹ ਕਹਿ ਕੇ ਉਹ ਅਮਨ ਨੂੰ ਕੁੱਟਣ ਮਾਰਨ ਲੱਗ ਪੈਂਦੀ ਹੈ। ਉੱਥੇ ਉਸ ਦੀ ਨਨਾਣ ਪ੍ਰੀਤੀ ਵੀ ਆ ਜਾਂਦੀ ਹੈ ਅਤੇ ਅਮਨ ਦੇ ਹੱਥ ਬੰਨ੍ਹ ਦਿੰਦੀ ਹੈ ਅਤੇ ਫਿਰ ਉੱਥੇ ਹੀ ਉਸ ਦਾ ਦਿਓਰ ਬਲਜੀਤ ਵੀ ਆ ਜਾਂਦਾ ਹੈ ਤੇ ਉਹ ਆਪਣਾ ਮਤਲਬ ਕੱਢਣ ਦੀ ਤਾਂਘ ਵਿੱਚ ਸੀ। ਫਿਰ ਅਮਨ ਭੱਜ ਕੇ ਦਰਵਾਜ਼ਾ ਖੋਲ੍ਹ ਕੇ ਜਗਜੀਤ ਨੂੰ ਅੰਦਰ ਲੈ ਆਉਂਦੀ ਹੈ। ਜਗਜੀਤ ਦੇ ਨਾਲ ਹੀ ਪੁਲਿਸ ਅਤੇ ਵਕੀਲ ਸਨ। ਜਗਜੀਤ ਨੂੰ ਦੇਖ ਕੇ ਸਾਰੇ ਹੈਰਾਨ ਹੋ ਜਾਂਦੇ ਹਨ। ਸੁਰਿੰਦਰ ਕੌਰ ਨੇ ਕਿਹਾ, ਪੁੱਤ, ਤੂੰ ਠੀਕ ਤਾਂ ਹੈ? ਜਗਜੀਤ ਨੇ ਕਿਹਾ, ਹਾਂ ਮਾਂ, ਮੈਂ ਬਿਲਕੁਲ ਠੀਕ ਹਾਂ ਅਤੇ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਠੀਕ ਕਰਨ ਲਈ ਆਇਆ ਹਾਂ। ਬਹੁਤ ਹੋ ਗਿਆ ਤੁਹਾਡਾ ਸਾਰਿਆਂ ਦਾ ਅੱਤਿਆਚਾਰ। ਤੁਹਾਡੇ ਸਾਰਿਆਂ ਦੇ ਕਾਰਨਾਮੇ ਇਸ ਕੈਮਰੇ ਵਿੱਚ ਰਿਕਾਰਡ ਹਨ। ਅਮਨ ਨੇ ਤਾਂ ਇਹ ਸਿਰਫ ਇੱਕ ਨਾਟਕ ਰਚਿਆ ਸੀ, ਜਿਸ ਨਾਲ ਤੁਹਾਡੀ ਸਾਰਿਆਂ ਦੀ ਸੱਚਾਈ ਬਾਹਰ ਆ ਸਕੇ ਅਤੇ ਮੇਰਾ ਚੰਗਾ ਇਲਾਜ ਹੋ ਸਕੇ। ਤੁਸੀਂ ਸਾਰੇ ਤਾਂ ਮੈਨੂੰ ਬਿਮਾਰ ਦੱਸ ਕੇ ਅਤੇ ਮੇਰਾ ਬਿਨਾਂ ਇਲਾਜ ਕਰਵਾਏ ਮੇਰੇ ਮਰਨ ਦਾ ਇੰਤਜ਼ਾਰ ਕਰ ਰਹੇ ਸੀ, ਪਰ ਅਮਨ ਨੇ ਤੁਹਾਡੇ ਗੰਦੇ ਇਰਾਦਿਆਂ ਤੇ ਪਾਣੀ ਫੇਰ ਦਿੱਤਾ ਅਤੇ ਮੇਰਾ ਚੰਗਾ ਇਲਾਜ ਕਰਵਾਇਆ ਤੇ ਆਪਣਾ ਮਿਸ਼ਨ ਪੂਰਾ ਕੀਤਾ, ਜਿਸ ਦੀ ਤੁਹਾਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਸੀ। ਅਤੇ ਮੈਂ ਵੀ ਹੁਣ ਬਿਲਕੁਲ ਠੀਕ ਹਾਂ ਅਤੇ ਮੈਂ ਆਪਣੀ ਸਾਰੀ ਪ੍ਰਾਪਰਟੀ ਅਮਨ ਦੇ ਨਾਮ ਕਰ ਦਿੱਤੀ ਹੈ। ਹੁਣ ਜੇਲ੍ਹ ਵਿੱਚ ਤੁਹਾਨੂੰ ਇਹ ਐਸ਼ੋ ਆਰਾਮ ਨਹੀਂ ਮਿਲਣਗੇ। ਫਿਰ ਸੁਰਿੰਦਰ ਕੌਰ ਨੇ ਕਿਹਾ, ਬੇਟਾ, ਇਹ ਤੂੰ ਕੀ ਕਹਿ ਰਿਹਾ ਹੈ? ਇਸ 4 ਦਿਨ ਪਹਿਲਾਂ ਆਈ ਲੜਕੀ ਦੇ ਪਿੱਛੇ ਲੱਗ ਕੇ ਤੂੰ ਆਪਣੀ ਮਾਂ ਨੂੰ ਜੇਲ੍ਹ ਵਿੱਚ ਭੇਜੇਂਗਾ? ਜਗਜੀਤ ਨੇ ਕਿਹਾ, ਮੰਮੀ, ਇਸ 4 ਦਿਨ ਪਹਿਲਾਂ ਆਈ ਲੜਕੀ ਨੇ ਤਾਂ ਸਭ ਕੁਝ ਜਾਣਦੇ ਹੋਏ ਵੀ ਮੇਰੇ ਨਾਲ ਵਫਾਦਾਰੀ ਨਿਭਾਈ, ਜਦੋਂ ਕਿ ਤੁਸੀਂ ਸਾਰਿਆਂ ਨੇ ਮੇਰੀ ਲਾਚਾਰੀ ਦਾ ਫਾਇਦਾ ਉਠਾਇਆ
ਅਤੇ ਸਿਰਫ ਪਾਪਾ ਦੀ ਜਾਇਦਾਦ ਦੀ ਵਜ੍ਹਾ ਨਾਲ ਮੇਰਾ ਖਿਆਲ ਰੱਖਦੇ ਰਹੇ। ਅਤੇ ਬਲਜੀਤ ਦਾ ਤਾਂ ਕੀ ਕਹਿਣਾ, ਮਾਂ ਵਰਗੀ ਭਾਬੀ ਨੂੰ ਆਪਣੇ ਨਾਲ ਜ਼ਬਰਦਸਤੀ ਰਿਸ਼ਤਾ ਬਣਾਉਣ ਲਈ ਮਜਬੂਰ ਕਰਦਾ ਰਿਹਾ। ਹੁਣ ਇਹੋ ਜਿਹੇ ਪਰਿਵਾਰ ਨੂੰ ਜੇਲ੍ਹ ਵਿੱਚ ਨਹੀਂ ਤਾਂ ਹੋਰ ਕਿੱਥੇ ਹੋਣਾ ਚਾਹੀਦਾ ਹੈ। ਹੁਣ ਸਾਰਿਆਂ ਦੀ ਬੋਲਤੀ ਬੰਦ ਹੋ ਚੁੱਕੀ ਸੀ, ਕਿਉਂਕਿ ਅੱਜ ਜਗਜੀਤ ਨੇ ਸਾਰਿਆਂ ਨੂੰ ਸੱਚ ਦਾ ਸ਼ੀਸ਼ਾ ਵਿਖਾ ਦਿੱਤਾ ਸੀ। ਅਮਨ ਹੁਣ ਬਹੁਤ ਖੁਸ਼ ਸੀ, ਕਿਉਂਕਿ ਸਾਲਾਂ ਬਾਅਦ ਉਸ ਨੂੰ ਵੀ ਕਿਸੇ ਦਾ ਪਿਆਰ ਮਿਲਿਆ ਸੀ। ਅਮਨ ਨੇ ਕਿਹਾ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਜਾਣ-ਬੁੱਝ ਕੇ ਵਿਧਵਾ ਦੇ ਭੇਸ ਵਿੱਚ ਆਈ ਸੀ ਤਾਂ ਕਿ ਤੁਹਾਡਾ ਅਸਲੀ ਰੂਪ ਬਾਹਰ ਆ ਸਕੇ ਤੇ ਤੁਸੀਂ ਸਾਰੇ ਵੀ ਆਪਣੇ ਲਾਲਚ ਵਿੱਚ ਅੰਨ੍ਹੇ ਹੋ ਕੇ ਇੰਨਾ ਵੀ ਨਹੀਂ ਸਮਝ ਸਕੇ ਕਿ ਜੇਕਰ ਜਗਜੀਤ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦਾ ਅੰਤਿਮ ਸੰਸਕਾਰ ਜ਼ਰੂਰ ਹੋਣਾ ਸੀ। ਖੈਰ, ਮੈਨੂੰ ਤੁਹਾਡੇ ਵਰਗੇ ਲੋਕਾਂ ਤੋਂ ਇਹੀ ਉਮੀਦ ਸੀ। ਇੰਨੇ ਨੂੰ ਅਮਨ ਖਿਆਲਾਂ ਵਿੱਚੋਂ ਬਾਹਰ ਆਈ ਅਤੇ ਕਿਹਾ, ਕਿਉਂ ਮਾਂ ਜੀ, ਕਿਹੋ ਜਿਹਾ ਲੱਗਿਆ ਮੇਰਾ ਝਟਕਾ ਤੁਹਾਨੂੰ? ਮੈਂ ਆਪਣੇ ਪੇਕੇ ਰਹਿੰਦੀ ਹੀ ਪੁਲਿਸ ਵਿੱਚ ਭਰਤੀ ਹੋਣ ਦੀ ਤਿਆਰੀ ਕਰ ਰਹੀ ਸੀ, ਪਰ ਤੁਹਾਨੂੰ ਸਾਰਿਆਂ ਨੂੰ ਮੈਂ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ। ਜੇਕਰ ਮੈਂ ਤੁਹਾਨੂੰ ਦੱਸ ਦਿੰਦੀ ਤਾਂ ਜੋ ਅੱਜ ਅਟੈਕ ਦਿੱਤਾ ਹੈ ਉਹ ਕਿਸ ਤਰ੍ਹਾਂ ਦਿੰਦੀ। ਅਮਨ ਦੀਆਂ ਗੱਲਾਂ ਸੁਣ ਕੇ ਉਸ ਦੀ ਸੱਸ ਸੁਰਿੰਦਰ ਕੌਰ ਆਪਣਾ ਸਿਰ ਫੜ ਕੇ ਬੈਠ ਗਈ ਤਾਂ ਅਮਨ ਨੇ ਗੁੱਸੇ ਵਿੱਚ ਕਿਹਾ, ਲੈ ਜਾਓ ਇਹਨਾਂ ਸਾਰਿਆਂ ਨੂੰ ਜੇਲ੍ਹ ਵਿੱਚ ਸੁੱਟੋ ਅਤੇ ਇਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਕਰਨਾ। ਬਹੁਤ ਸ਼ੌਂਕ ਹੈ ਨਾ ਤੁਹਾਨੂੰ ਆਪਣੀ ਖਾਤਰਦਾਰੀ ਕਰਵਾਉਣ ਦਾ? ਅਮਨ ਦੀ ਸੱਸ, ਨਨਾਣ ਅਤੇ ਦਿਓਰ ਤਿੰਨੇ ਜਣੇ ਗਿੜਗੜਾਉਂਦੇ ਹੋਏ ਅਮਨ ਦੇ ਪੈਰਾਂ ਵਿੱਚ ਡਿੱਗ ਪਏ ਅਤੇ ਮਾਫੀ ਮੰਗਣ ਲੱਗੇ, ਪਰ ਅਮਨ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ ਅਤੇ ਉਹਨਾਂ ਨੂੰ ਅਜਿਹੀ ਸਜ਼ਾ ਦਵਾਈ ਕਿ ਹੁਣ ਉਹ ਜ਼ਿੰਦਗੀ ਭਰ ਨਹੀਂ ਭੁੱਲਣਗੇ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਅਮਨ ਨੇ ਅਜਿਹੇ ਲੋਕਾਂ ਨੂੰ ਸਬਕ ਸਿਖਾ ਕੇ ਸਹੀ ਕੀਤਾ ਜਾਂ ਗਲਤ? ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।